ਬਠਿੰਡਾ ਭਾਜਪਾ ਵੱਲੋਂ ਦੂਸਰੀ ਵਾਰ ਫੇਰ Saroop Chand Singla ਨੂੰ ਜਿਹੜਾ ਜ਼ਿਲ੍ਹਾ ਪ੍ਰਧਾਨ ਬਣਾਇਆ। ਗੱਲਬਾਤ ਵੀ ਉਹਨਾਂ ਨਾਲ ਕਰਾਂਗੇ, ਕਿਉਂਕਿ ਉਹਨਾਂ ਨੂੰ ਮਿਲਣ ਵਾਲੇ ਲੋਕ ਨੇ ਜਿਹੜੇ ਉਹ ਇਸ ਟਾਈਮ ਮਿਲ ਰਹੇ ਨੇ, ਉਹਨਾਂ ਦੇ ਸਮਰਥਕ ਨੇ ਜਿਹੜੇ ਭਾਜਪਾ ਦੇ ਸਮਰਥਕ ਨੇ, ਉਹ ਉਹਨਾਂ ਨਾਲ ਜਿਹੜਾ ਸੈਲਫੀਆਂ ਵੀ ਖਿਚਾ ਰਹੇ ਨੇ, ਮਿਲ ਰਹੇ ਨੇ। ਉਹਨਾਂ ਨਾਲ ਗੱਲਬਾਤ ਵੀ ਆਪਾਂ ਜਿਹੜਾ ਕਰਾਂਗੇ ਕਿ ਪੁਰਾਣੇ ਸਾਥੀਆਂ ਦੇ ਨਾਲ ਉਹ ਆਪਦੇ ਕਿਸ ਤਰ੍ਹਾਂ ਜਿਹੜੀ ਹੈ ਮਿਲ ਰਹੇ ਨੇ। ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਦੂਸਰੀ ਵਾਰ ਭਾਜਪਾ ਬਠਿੰਡਾ ਸ਼ਹਿਰੀ ਤੋਂ ਤੁਹਾਨੂੰ ਪ੍ਰਧਾਨ ਬਣਾਇਆ ਹੈ, ਕਿਵੇਂ ਲੱਗਦਾ ਹੈ ਪਿਛਲੀ ਵਾਰ ਜਿਹੜਾ ਕੰਮ ਰਹਿ ਗਏ ਸੀਗੇ ਉਹ ਲੱਗਦਾ ਹੈ ਕਿ ਇਸ ਵਾਰ ਪੂਰੇ ਕਰੋਗੇ?
ਪਹਿਲਾਂ ਮੈਂ ਸਾਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਮੇਰੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਕੰਮ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਮੈਂ ਭਾਵੇਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ, ਪਰ ਜੇ ਮੈਂ ਇੱਕ ਨਿਊਟਰਲ ਸੋਚ ਨਾਲ ਗੱਲ ਕਰਾਂ, ਆਪਦੀ ਜੋ ਇੱਕ ਸਮਾਜ ਦੇ ਵਿੱਚ ਰਹਿੰਦੇ ਹੋਏ ਇਨਸਾਨ ਦੇ ਤੌਰ ਤੇ ਗੱਲ ਕਰਾਂ, ਤਾਂ ਇਹ ਬਹੁਤ ਮਹੱਤਵਪੂਰਨ ਗੱਲ ਹੋ ਜਾਂਦੀ ਹੈ ਕਿ ਅੱਜ ਜੇ ਦੇਸ਼ ਨੂੰ ਬਚਾਉਣਾ ਹੈ, ਸੂਬੇ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਗੈਂਗਸਟਰਾਂ ਤੋਂ ਖਹਿੜਾ ਛਡਾਉਣਾ ਹੈ, ਨਸ਼ਿਆਂ ਤੋਂ ਖਹਿੜਾ ਛਡਾਉਣਾ ਹੈ, ਲੋਕਾਂ ਨੂੰ ਕੰਮ ਲਾਉਣਾ ਹੈ, ਤਾਂ ਭਾਰਤੀ ਜਨਤਾ ਪਾਰਟੀ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਸੈਂਟਰ 'ਚ ਪਾਰਟੀ ਹੈ, ਮੋਦੀ ਸਾਹਿਬ ਦੀ ਪਾਰਟੀ ਹੈ। ਉਹ ਸੈਂਟਰ ਦੀ ਸਰਕਾਰ ਲਿਆ ਕੇ, ਡਬਲ ਇੰਜਨ ਦੀ ਸਰਕਾਰ ਲਿਆ ਕੇ, ਭਾਰਤੀ ਜਨਤਾ ਪਾਰਟੀ ਲਿਆ ਕੇ, ਜਿਹੜੇ ਅੱਜ ਪੰਜਾਬ ਕੰਗਾਲ ਹੋ ਚੁੱਕਿਆ ਹੈ, ਪੰਜਾਬ ਬਰਬਾਦੀ ਵੱਲ ਜਾ ਰਿਹਾ ਹੈ, ਉਹਨੂੰ ਰੋਕਿਆ ਜਾ ਸਕਦਾ।
ਸਿੰਗਲਾ ਸਾਹਿਬ, ਤੁਸੀਂ ਪਹਿਲਾਂ ਵੀ ਵਿਧਾਇਕ ਰਹੇ ਹੋ, ਹੁਣ ਸਾਬਕਾ ਵਿਧਾਇਕ ਦੇ ਤੌਰ ਦੇ ਉੱਤੇ ਤੁਹਾਨੂੰ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਬਠਿੰਡਾ ਵਿਧਾਨ ਸਭਾ ਤੋਂ ਸ਼ਹਿਰੀ ਤੋਂ ਜਿਹੜਾ ਟਿਕਟ ਦੇ ਦਾਅਵੇਦਾਰ ਹੋ ਲੜੋਗੇ?
ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਨੇ ਅੱਜ ਮੇਰੀ ਜ਼ਿੰਮੇਵਾਰੀ ਲਾਈ ਹੈ, ਕੱਲ ਜੋ ਵੀ ਮੇਰੀ ਜ਼ਿੰਮੇਵਾਰੀ ਲਾਉਂਦੀ ਹੈ ਜਾਂ ਮੇਰੇ ਪ੍ਰਧਾਨ ਹੁੰਦਿਆਂ ਕਿਸੇ ਨੂੰ ਵੀ ਕਿਸੇ ਕੰਸਟੀਚੁਐਂਸੀ ਤੋਂ ਇਲੈਕਸ਼ਨ ਲੜਾਉਂਦੀ ਹੈ, ਤਾਂ ਮੈਂ ਦਿਨ ਰਾਤ ਇੱਕ ਕਰਕੇ ਮੇਰੇ ਕੋਲੇ ਤਿੰਨੇ ਕੰਸਟੀਚੁਐਂਸੀਆਂ ਦੇ ਵਿੱਚੋਂ ਅਸੀਂ ਐਮਐਲਏ ਬਣਾਉਣ ਵਾਸਤੇ ਦਿਨ ਰਾਤ ਮਿਹਨਤ ਕਰਾਂਗੇ ਤਾਂ ਕਿ ਪਾਰਟੀ ਜਿਹੜੀ ਹੈਗੀ ਹੈ ਹਰ ਤਰ੍ਹਾਂ ਨਾਲ ਜਿਹੜੀ ਪਾਰਟੀ ਨੂੰ ਮਜ਼ਬੂਤੀ ਮਿਲੇ, ਸਾਰੀਆਂ ਕੰਸਟੀਚੁਐਂਸੀ ਪਾਰਟੀ ਜਿੱਤੇ ਤੇ ਭਾਰਤੀ ਜਨਤਾ ਪਾਰਟੀ ਸਰਕਾਰ।
ਸਿੰਗਲਾ ਸਾਹਿਬ, ਜਿਸ ਤਰ੍ਹਾਂ ਜਿਹੜੀਆਂ ਗੱਲਬਾਤ ਚੱਲ ਰਹੀ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੁਹਾਡਾ ਜਿਹੜਾ ਭਾਜਪਾ ਦਾ ਮੇਲ ਮਿਲਾਪ ਹੋ ਸਕਦਾ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਜਿਹੜੀਆਂ ਸਾਂਝੇ ਤੌਰ ਤੇ ਲੜ ਸਕਦੇ ਨੇ, ਲੇਕਿਨ ਪਿਛਲੇ ਦਿਨੀ ਤੁਹਾਡੇ ਪ੍ਰਧਾਨ ਵੱਲੋਂ ਇਗਨੋਰ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਦੀ ਜਿਹੜੀ ਹੋਣੀ ਚਾਹੀਦੀ ਸੀਗੀ ਜਿਹੜਾ ਮਿਲਵਰਤਨ, ਕਿ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਸਤਾਈ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਜਿਹੜਾ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਆਪਦੀ ਸਰਕਾਰ ਬਣਾਵੇ?
ਮੈਂ ਕਹਿ ਸਕਦਾ ਕਿ ਸਾਡੇ ਪ੍ਰਧਾਨ ਨੇ ਜਿਹੜੀ ਗੱਲ ਕਹੀ ਹੈ, ਮੇਰੀ ਵੀ ਮੈਂ ਉਸੇ ਲਾਈਨ ਤੇ ਚੱਲ ਕੇ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਇਲੈਕਸ਼ਨ ਲੜੇਗੀ। ਔਰ ਮੈਨੂੰ ਤਾਂ ਜੇ ਜੇ ਮੈਂ ਗੱਲ ਕਰਾਂ ਤਾਂ ਅਕਾਲੀ ਦਲ ਨਾਲ ਕਿਹੜੇ ਨਾਲ ਅਲਾਇੰਸ ਹੋਵੇ, ਇਹ ਤਾਂ ਅਕਾਲੀ ਦਲ ਨਹੀਂ ਪਤਾ ਕਿਹੜਾ ਕਿਹੜਾ ਬਣਨਾ ਕਿਹੜਾ ਨਹੀਂ, ਉਹ ਸਾਰਿਆਂ ਦੇ ਮੂੰਹ ਅਲੱਗ-ਅਲੱਗ ਹੈ। ਜਦੋਂ ਕੋਈ ਅਕਾਲੀ ਦਲ ਬਣੂਗਾ ਉਦੋਂ ਪਾਰਟੀ ਦੀ ਕੋਈ ਸੋਚ ਬਣ ਸਕਦੀ ਹੈ। ਅੱਜ ਜਿਹੜੀ ਸਾਡੀ ਸੋਚ ਹੈ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਤੌਰ ਤੇ ਇਲੈਕਸ਼ਨ ਲੜੇਗੀ ਔਰ ਭਾਰਤੀ ਜਨਤਾ ਪਾਰਟੀ ਆਪਦੇ ਦਮ ਤੇ ਸਰਕਾਰ ਬਣਾਏਗੀ।
ਜਿਹੜੇ ਅਕਾਲੀ ਦਲ ਨਾਲ ਤੁਸੀਂ ਰਹੇ ਹੋ,
ਮੈਂ ਹੁਣ ਪਰ ਇੱਕ ਪਾਸੇ ਤੇ ਮੈਂ ਨਹੀਂ ਲਾਉਣਾ ਚਾਹੁੰਦਾ, ਮੈਂ ਇਹ ਕਹਿਣਾ ਹੈ ਕਿ ਅਜੇ ਅਕਾਲੀ ਦਲ ਬਣਨਾ ਹੈ, ਅਜੇ ਗਠਿਤ ਨਹੀਂ ਹੋਇਆ।
ਗਠਿਤ ਨਹੀਂ ਹੋਇਆ,
ਆਉਣ ਵਾਲੇ ਟਾਈਮ 'ਚ ਅਕਾਲੀ ਦਲ ਗਠਿਤ ਹੋਊਗਾ, ਉਦੋਂ ਪਾਰਟੀ ਦੀ ਕੋਈ ਸੋਚ ਹੋ ਸਕਦਾ ਕਿ ਕੋਈ ਭਾਈਚਾਰਕ ਸਾਂਝ ਦੇ ਤੌਰ ਤੇ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਪਾਰਟੀ ਦੀ ਸੋਚ ਬਣ ਸਕਦੀ।
ਬਦਲੀ ਜਾ।
ਅੱਜ ਦੀ ਡੇਟ ਦੇ ਵਿੱਚ ਕੁਝ ਵੀ ਨਹੀਂ।
ਇਹ ਸਨ Saroop Chand Singla, ਜਿਨ੍ਹਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਬਿਲਕੁਲ ਤਿਆਰੀਆਂ ਕਰ ਲਈਆਂ ਗਈਆਂ। ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ। ਹਜੇ ਤਾਂ ਇਹ ਦੇਖਣਾ ਹੋਵੇਗਾ ਕਿ ਅਕਾਲੀ ਦਲ ਕਿਹੜਾ ਜਿਹੜਾ ਆਵੇਗਾ ਅੱਗੇ, ਤਾਂ ਫੇਰ ਹੀ ਕੁਝ ਦੇਖਿਆ ਜਾ ਸਕੇਗਾ। ਕੈਮਰਾਮੈਨ ਗੋਲਡੀ ਦੇ ਨਾਲ ਕੁਲਵੀਰ ਬੀਰਾ, ਜੀ ਮੀਡੀਆ।